ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਵਾਜ਼ ਲੋਕਾਂ ਦੀ ਨਿਊਜ਼ ਸੁਨਾਮ, ਮੈਂ ਜਗਰਾਜ ਸਿੰਘ। ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਨਾ ਅੱਜ ਫੇਰ ਜ਼ਿਲ੍ਹਾ ਸਿੱਖਿਆ ਦਫ਼ਤਰ 'ਚ ਗਏ। ਆ ਦੇਖੋ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ, ਠੀਕ ਹੈ, ਐਲਡੀਮੈਂਟ ਸੰਗਰੂਰ ਆ ਦਫ਼ਤਰ ਹੈਗਾ। ਤੇ ਆਪਾਂ ਇੱਥੇ ਆਏ ਆਂਗੇ ਅੱਜ ਮੈਡਮ ਤੋਂ ਪ੍ਰਾਈਵੇਟ ਸਕੂਲਾਂ ਦੇ ਬਾਰੇ ਕੁਝ ਕੁਐਸਚਨ ਨੇ, ਇਨਕੁਆਇਰੀਆਂ ਨੇ, ਆਪਾਂ ਉਹ ਕਰ ਪੁੱਛਦੇ ਆਂਗੇ ਵੀ ਕੀ ਗੱਲ ਹੈ, ਕੀ ਬਾਤ ਹੈ, ਕਿਉਂ ਨਹੀਂ ਉਹਨਾਂ ਸਕੂਲਾਂ ਤੇ ਕਾਰਵਾਈ ਹੋ ਰਹੀ, ਕਿਉਂ ਨਹੀਂ ਉਹਨਾਂ ਸਕੂਲਾਂ ਨੂੰ ਅ, ਕੋਈ ਨੋਟਿਸ ਵਗੈਰਾ ਦਿੱਤੇ ਜਾ ਰਹੇ, ਕੀ ਗੱਲ ਹੈ, ਕੀ ਬਾਤ, ਆਪਾਂ ਮੈਡਮ ਤੋਂ ਪੁੱਛਾਂਗੇ। ਚੱਲਦੇ ਹਾਂ ਆਪਾਂ ਅੰਦਰ। ਮਿਲਣ ਗਿਆ ਮੈਡਮ ਬਿਲਕੁਲ ਹੀ ਟੋਟਲੀ ਆ ਲਿਸਟ ਦੇ ਉੱਤੇ ਸਾਰਾ ਡੀਓ ਮੈਡਮ ਤੇ ਨਾਲ ਇੱਕ ਉਹਨਾਂ ਦੇ ਮੈਡਮ ਪਟਿਆਲੇ ਤੋਂ ਆ ਰਹੇ ਨੇ, ਬਿਲਕੁਲ ਹੀ ਜਵਾਬ ਦੇ ਗਏ ਵੀ ਇਹਨਾਂ ਦੀਆਂ ਸਾਡੇ ਲਵੇ ਕੋਈ ਅਸੀਂ ਅਥਾਰਟੀ ਨਹੀਂ, ਕੋਈ ਅਸੀਂ ਗਰਾਊਂਡ ਨਹੀਂ ਚੈੱਕ ਕਰ ਸਕਦੇ, ਕੋਈ ਅਸੀਂ ਸਕੂਲ ਦੇ ਬਾਰੇ ਕੋਈ ਵੀ ਇਹਨਾਂ ਨੇ ਉੱਤਰ ਦੇਣ ਤੋਂ, ਵਰਜਨ ਦੇਣ ਤੋਂ ਮਨਾ ਕਰਤਾ। ਇਹ ਕਹਿੰਦੇ ਅਸੀਂ ਕੋਈ ਵਰਜਨ ਨਹੀਂ ਦੇਣਾ। ਠੀਕ ਹੈ ਜੀ। ਇਹ ਹੁਣ ਸਮਝ ਨਹੀਂ ਆਉਂਦੀ ਵੀ ਇਹ ਮਿਲੀ ਭੁਗਤ ਨਾਲ ਚੱਲ ਰਹੇ ਨੇ ਪ੍ਰਾਈਵੇਟ ਸਕੂਲ ਜਾਂ ਬਗੈਰ ਗਰਾਊਂਡਾਂ ਤੋਂ, ਜਾਂ ਇਹਨਾਂ ਨੂੰ ਮੰਥਲੀ ਆਉਂਦੀ ਹੈ, ਪੈਸਾ ਉੱਪਰ ਤੱਕਰ ਜਾਂਦਾ ਹੈਗਾ, ਕੀ ਹੈਗਾ ਕੀ ਨਹੀਂ ਹੈਗਾ, ਇਹ ਪ੍ਰਸ਼ਾਸਨ ਨੂੰ ਜਾਂਚ ਦਾ ਵਿਸ਼ਾ ਹੈ। ਇਹ ਸਕੂਲਾਂ 'ਚ ਵਾਕਈ ਤਾਂ ਹੀ ਪ੍ਰਾਈਵੇਟ ਸਕੂਲ ਅ, ਵੱਧ ਫੁੱਲ ਰਹੇ ਨੇ, ਜਿਹਦੇ ਕਰਕੇ ਇੱਥੇ ਕੋਈ ਵੀ ਆਫੀਸਰ ਹੈ ਜਿਹੜਾ ਉਹ ਆਪਣੀ ਜ਼ਿੰਮੇਵਾਰੀ ਤੋਂ ਸਾਰੇ ਭੱਜ ਰਹੇ ਨੇ। ਨਾ ਇਹ ਵਾਈਟ ਦਿੰਦੇ ਨੇ, ਨਾ ਇਹ ਕੋਈ ਇਹਨਾਂ ਦਾ ਸਰਕੂਲਰ ਉਹ ਕਰਦੇ ਨੇਗੇ ਤਹਿਤ ਕੋਈ ਕੰਮ ਹੋ ਰਿਹਾ। ਜੇ ਕਿਸੇ ਨੂੰ ਪੁੱਛਦੇ ਆਂਗੇ ਤਾਂ ਉਹ ਕਹਿ ਦਿੰਦੇ ਨੇ ਜੀ ਇਹ ਤਾਂ ਪੁਰਾਣਾ ਐਫੀਲੀਏਸ਼ਨ ਮਿਲੀ ਹੋਈ ਹੈ। ਆਪਾਂ ਐਫੀਲੀਏਸ਼ਨ ਦੀ ਤਾਂ ਗੱਲ ਹੀ ਨਹੀਂ ਕਰਦੇ, ਆਪਾਂ ਗੱਲ ਕਰ ਰਹੇ ਹਾਂਗੇ ਸਿਰਫ ਵੀ ਕੀ ਉੱਥੇ ਇਹ ਸ਼ਰਤਾਂ ਪੂਰੀਆਂ ਹੋ ਰਹੀਆਂ ਨੇ ਜਾਂ ਕੀ ਇਹ ਮ, ਜਿਹੜੀਆਂ ਗਵਰਨਮੈਂਟ ਦੀਆਂ ਪਾਲਿਸੀ ਦੀਆਂ ਸ਼ਰਤਾਂ ਨੇ ਉਹ ਸਕੂਲਾਂ 'ਚ ਪੂਰੀਆਂ ਹੋ ਰਹੀਆਂ ਨੇ। ਇਹ ਕਿਸੇ ਰਾਹ ਤੇ ਨਹੀਂ ਦੱਸ ਰਹੇ। ਮੇਰਾ ਤ- ਤੀਜੀ ਚੌਥੀ ਵਾਰ ਵਿਜ਼ਿਟ ਪਾਇਆ ਮੈਂ ਇਸ ਆਫਿਸ 'ਚ, ਪਰ ਇੱਥੇ ਮੈਡਮ ਕੁੱਤੇ ਜਿਹੜਾ ਇੱਥੇ ਦਾ ਸਟਾਫ ਹੈ ਕੋਈ ਵੀ ਕੁਝ ਦੱਸ ਕੇ ਰਾਜੀ ਨਹੀਂ ਹੈਗਾ। ਦੋਸਤੋ, ਆਪਾਂ
ਇੱਕ ਪਾਸੇ ਭਗਵੰਤ ਮਾਨ ਜੀ ਕਹਿ ਰਹੇ ਸੀਗੇ ਵੀ ਇੱਕ ਵੀਡੀਓ ਬਣਾ ਕੇ ਭੇਜ ਦਿਓ, ਅਸੀਂ ਕਾਰਵਾਈ ਕਰਾਂਗੇ, ਪਰ ਇੱਥੇ ਇੰਨੀਆਂ ਖਬਰਾਂ ਲੱਗਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ।
ਐਜੂਕੇਸ਼ਨ ਡਿਪਾਰਟਮੈਂਟ ਦੇ ਮਿਨਿਸਟਰ ਨੂੰ ਵੀ ਇਸ ਵਿਸ਼ੇ ਤੇ ਗੱਲ ਕਰਾਂਗੇ।